ਕਈ ਵਾਰੀ ਧੀਆਂ ਭੈਣਾਂ ਨੂੰ ਦਿੱਤੀ ਆਜ਼ਾਦੀ ਘਰ ਉਜਾੜ ਕੇ ਰੱਖ ਦਿੰਦੀ ਆ। ਕਈ ਵਾਰੀ ਧੀਆਂ ਨੂੰ ਦਿੱਤੀ ਆਜ਼ਾਦੀ ਮੱਥੇ ਤੇ ਇਹੋ ਜਿਹਾ ਕਲੰਕ ਮਲ ਦਿੰਦੀ ਹੈ ਕਿ ਸੱਤ ਪੀੜ੍ਹੀਆਂ ਵੀ ਨਹੀਂ ਮੁੜ ਕੇ ਉਹ ਕਲੰਕ ਧੋ ਸਕਦੀਆਂ। ਇਹੋ ਜਿਹੀ ਕੁੜੀ ਦੀ ਅੱਜ ਤੁਹਾਡੇ ਨਾਲ ਕਹਾਣੀ ਸਾਂਝੀ ਕਰਨੀ ਆ। ਤੁਸੀਂ ਆਹ ਫੋਟੋ ਦੇਖ ਲਈ ਆ ਤੇ ਤੁਹਾਨੂੰ ਪਤਾ ਲੱਗ ਗਿਆ ਵੀ ਇਹ ਕਿਹੜੀ ਜੂਠ ਆ। ਇਹਦਾ ਨਾਂ ਆ ਮਹਿਕਪ੍ਰੀਤ। ਇੰਸਟਾਗ੍ਰਾਮ ਦੇ ਉੱਪਰ ਇਹਦਾ ਅਕਾਊਂਟ ਚੱਲਦਾ ਮਹਿਕਪ੍ਰੀਤ ਦੇ ਨਾਂ ਤੇ, ਵੈਸੇ ਬਾਹਲੇ ਲੋਕ ਇਹਨੂੰ ਮੁਸ਼ਕਪ੍ਰੀਤ ਵੀ ਕਹਿੰਦੇ ਆ। ਇਹ ਕੁੜੀ ਨੇ ਆਪਦੇ ਪਿਓ ਦਾ ਕਤਲ ਕਰਤਾ। ਹੁਣ ਤੁਸੀਂ ਇਹਦੀਆਂ ਕਰਤੂਤਾਂ ਸੁਣ ਕੇ ਕੰਨਾਂ 'ਚ ਉਂਗਲਾਂ ਪਾ ਲਓਗੇ ਵੀ ਹਾਏ ਓ ਰੱਬਾ, ਇਹੋ ਜਿਹੀ ਤਾਂ ਜੰਮਦੀ ਮਰ ਜਾਣੀ ਚਾਹੀਦੀ ਹੈ, ਇਹੋ ਜਿਹੀ ਤਾਂ ਕਿਸੇ ਦੇ ਘਰੇ ਪੈਦਾ ਨਹੀਂ ਹੋਣੀ ਚਾਹੀਦੀ। ਜਿਹੜੀ ਇਹ ਕੁੜੀ ਆ, ਮਹਿਕ ਕਹਿ ਲਓ, ਮੁਸ਼ਕ ਕਹਿ ਲਓ, ਦੋਨਾਂ ਨਾਵਾਂ ਨਾਲ ਲੋਕ ਇਹਨੂੰ ਜਾਣਦੇ ਆ। ਇਹਦਾ ਪਿੰਡ ਗੁਰੂ ਹਰਸਹਾਏ ਦੇ ਨੇੜੇ ਵਾਣਾ ਪਿੰਡ ਇਹਦਾ ਪੈਂਦਾ। ਚਲੋ ਜੀ, ਇਹ ਕੁੜੀ ਮਾਂ ਪਿਓ ਨੇ ਬੜੀ ਲਾਡਲੀ ਰੱਖੀ ਹੋਈ ਸੀਗੀ। ਛੋਟੀ ਉਮਰੇ ਬਾਹਲੇ ਲਾਡ ਲਡਾ ਕੇ ਸਿਰ ਤੇ ਚੜ੍ਹਾ ਲਈ, ਵਿਗੜ ਗਈ ਪੂਰੀ। ਫਿਰ ਮਾਂ ਨੇ ਛੋਟੀ ਉਮਰੇ ਇਹਨੂੰ ਮੋਬਾਈਲ ਲੈ ਦਿੱਤਾ। ਪੜ੍ਹਨ ਲਿਖਣ ਦੇ ਵਿੱਚ ਜਮਾਂ ਡੱਲ ਦਿਮਾਗ ਦੀ ਆ, ਇੱਲ ਤੋਂ ਕੁੱਕੜ ਨਹੀਂ ਆਉਂਦਾ ਤੇ ਵੈਸੇ ਅੰਗਰੇਜ਼ੀ ਨੂੰ ਮੂੰਹ ਮਾਰਨ ਦੀ ਬਹੁਤ ਕੋਸ਼ਿਸ਼ ਕਰਦੀ ਹੈ ਮੋਟੇ ਜਿਹੇ ਬੁੱਲ੍ਹਾਂ ਵਾਲੀ। ਚਲੋ ਜੀ, ਇੰਸਟਾਗ੍ਰਾਮ ਤੇ ਰੀਲਾਂ ਪਾਉਣ ਲੱਗ ਗਈ, ਰੀਲਾਂ ਵਾਇਰਲ ਹੋਣ ਲੱਗ ਗਈਆਂ। ਵੈਸੇ ਲੋਕ ਇਹਨੂੰ ਪਿਆਰ ਘੱਟ ਕਰਦੇ ਸੀ, ਲਾਹ ਪਾ ਇਹਦੀ ਜ਼ਿਆਦਾ ਕਰਦੇ ਸੀਗੇ, ਪਰ ਕੁਝ ਲੋਕ ਕੰਜਰਖਾਨਾ ਵੇਖ ਕੇ ਖੁਸ਼ ਵੀ ਹੁੰਦੇ, ਉਹ ਇਹਨੂੰ ਫੋਲੋ ਵੀ ਕਰ ਲੈਂਦੇ ਸੀਗੇ। ਸ਼ੁਰੂ ਤੋਂ ਹੀ ਇਹਦੇ ਵਿਵਾਦ, ਇਹਦੇ ਤੇ ਰੋਸਟ ਵੱਜਦੇ ਰਹੇ, ਵਿਵਾਦ ਹੁੰਦੇ ਰਹੇ। ਸ਼ੁਰੂ ਤੋਂ ਹੀ ਇਹ ਕੁੜੀ ਸੁਰਖੀਆਂ 'ਚ ਰਹੀ ਆ। ਚਲੋ ਰੀਲਾਂ ਰੂਲਾਂ ਪਾਉਂਦੀ ਸੀ, ਮੁੰਡੇ ਵੀ ਇੰਸਟਾਗ੍ਰਾਮ ਤੇ ਮੈਸੇਂਜਰ ਤੇ ਮੈਸੇਜ ਮੂਸੇਜ ਕਰ ਛੱਡਦੇ ਸੀ ਤੇ ਇੱਕ ਹਰਿਆਣੇ ਦਾ ਮੁੰਡਾ ਸੀ ਲਵਪ੍ਰੀਤ। ਚਲੋ ਜੀ, ਉਹ ਇਹਨੂੰ ਮੈਸੇਜ ਮੂਸੇਜ ਕਰਨ ਲੱਗ ਗਿਆ, ਉਹਦੇ ਨਾਲ ਦੀ ਗੱਲਬਾਤ ਹੋ ਗਈ। ਇਹ ਸ਼ਾਇਦ ਅੱਠਵੀਂ ਨੌਵੀਂ ਕਲਾਸ 'ਚ ਪੜ੍ਹਦੀ ਹੋਊਗੀ ਜਦੋਂ ਇਹ ਘਰੋਂ ਮਾਂ ਦੀ ਧੀ ਭੱਜ ਗਈ। ਮਾਂ ਪਿਓ ਦੇ ਲਾਡ ਦਾ ਵੇਖੋ ਇਹਨੇ ਕਿੱਡਾ ਫਾਇਦਾ ਚੱਕਿਆ, ਮਾਂ ਪਿਓ ਨਾਲ ਵੇਖੋ ਕਿੱਡਾ ਵੱਡਾ ਵਿਸ਼ਵਾਸਘਾਤ ਕੀਤਾ। ਅੱਠਵੀਂ ਨੌਵੀਂ ਕਲਾਸ ਦੀ ਕੁੜੀ ਨੂੰ ਨੱਕ ਪੂੰਝਣ ਦਾ ਵੱਲ ਨਹੀਂ ਹੁੰਦਾ ਤੇ ਇਹਨੂੰ ਵੀ ਨੱਕ ਪੂੰਝਣ ਦਾ ਵੱਲ ਹੈ ਨਹੀਂ ਮੋਟੇ ਬੁੱਲ੍ਹਾਂ ਵਾਲੀ ਨੂੰ। ਇਹ ਭੱਜ ਗਈ, ਉਹ ਮੁੰਡਾ ਹਰਿਆਣੇ ਦਾ ਸੀ, ਉਹਦੇ ਨਾਲ ਜਾ ਕੇ ਵਿਆਹ ਕਰਾ ਲਿਆ। ਮਹੀਨਾ ਕੁ ਰਹੀ, ਮਹੀਨੇ ਕੁ ਬਾਅਦ ਮੁੜ ਕੇ ਭਾਂਡੇ ਖੜਕਣ ਲੱਗ ਗਏ, ਕੌਲੀਆਂ ਖੜਕਣ ਲੱਗ ਗਈਆਂ, ਕਿਉਂਕਿ ਚਾਰ ਦਿਨ ਸ਼ੌਂਕ ਦੇ ਤੇ ਮੁੜ ਕੇ ਉਹੀ ਕੁੱਤੇ ਭੌਂਕਦੇ। ਕਿਉਂਕਿ ਬਹੁਤ ਸਾਰੀਆਂ ਕੁੜੀਆਂ ਇਸ਼ਕ ਚ ਅੰਨ੍ਹੀਆਂ ਹੋ ਕੇ ਗੰਦ ਤੇ ਡਿੱਗਦੀਆਂ ਹੁੰਦੀਆਂ ਨੇ। ਚਲੋ ਜੀ, ਇਹ ਵੀ ਡਿੱਗ ਪਈ ਉਹੋ ਜਿਹੇ ਤੇ ਜਾ ਕੇ। ਜਦੋਂ ਉਹਨਾਂ ਦੇ ਘਰ ਦੇ ਹਾਲਾਤ ਵੇਖੇ, ਭੁੱਖੀ ਮਰਨ ਲੱਗ ਗਈ। ਮੁੜ ਕੇ ਫਿਰ ਪਿਓ ਚੇਤੇ ਆ ਗਿਆ, ਮਾਂ ਚੇਤੇ ਆ ਗਈ, ਉੱਥੋਂ ਲੈ ਕੇ ਤਲਾਕ ਤੇ ਮਹੀਨੇ ਬਾਅਦ ਇਹ ਲਾਡਲੀ ਫਿਰ ਘਰੇ ਆ ਵੜੀ। ਚਲੋ ਜੀ, ਪਿਓ ਦੀ ਧੀਆਂ 'ਚ ਜਾਨ ਹੁੰਦੀ ਆ, ਕੁਝ ਪਿਓ ਵਿਚਾਰੇ ਜਜ਼ਬਾਤੀ ਵੀ ਹੁੰਦੇ ਆ ਹਨਾ। ਜਦੋਂ ਇਹ ਆ ਕੇ ਖੇਖਣ ਜੇ ਕਰੇ, ਬੂਹੇ 'ਚ ਆ ਕੇ ਰੋਣ ਲੱਗੀ, ਧਾਹਾਂ ਮਾਰਨ ਲੱਗੀ, ਪਿਓ ਨੇ ਭੱਜ ਕੇ ਗਲ ਨਾਲ ਲਾ ਲਈ। ਫਿਰ ਵੀ ਆਂਦਰ ਹੁੰਦੀ ਆ, ਆਪਦਾ ਖੂਨ ਹੁੰਦਾ, ਤਰਸ ਆ ਜਾਂਦਾ, ਆ ਜਾਂਦਾ ਤਰਸ, ਕੋਈ ਵੱਡੀ ਗੱਲ ਨਹੀਂ। ਪਿਓ ਨੇ ਗਲ ਨਾਲ ਲਾ ਲਿਆ, ਚੱਲ ਧੀਏ ਰੋ ਨਾ, ਮੈਂ ਅਜੇ ਜਿਉਂਦਾ, ਕੋਈ ਗੱਲ ਨਹੀਂ, ਤੇਰੇ ਪਿਓ ਦਾ ਘਰ ਹੈਗਾ, ਕੋਈ ਗੱਲ ਨਹੀਂ, ਤੇਥੋਂ ਗਲਤੀ ਹੋ ਗਈ ਅਣਜਾਣਪੁਣੇ 'ਚ, ਕੋਈ ਗੱਲ ਨਹੀਂ। ਮਾਂ ਨੇ ਵੀ ਗਲ ਨਾਲ ਲਾ ਲਈ। ਮਹੀਨਾ ਕੁ ਆਪਦੇ ਮਾਂ ਪਿਓ ਨਾਲ ਬੜੀਆਂ ਮਿੱਠੀਆਂ ਮਿੱਠੀਆਂ ਗੱਲਾਂ, ਡੈਡੀ ਜੀ ਸੌਰੀ, ਮੰਮੀ ਜੀ ਸੌਰੀ ਕਰਦੀ ਫਿਰੀ। ਮਹੀਨੇ ਕੁ ਬਾਅਦ ਉਸੇ ਗੱਲਾਂ ਤੇ ਫੇਰ, ਮੰਮੀ ਮੈਂ ਪੜ੍ਹਨਾ ਆ। ਮਾਂ ਨੇ ਮੋਬਾਈਲ ਲੈ ਦਿੱਤਾ, ਲੈ ਪੁੱਤ ਪੜ੍ਹ ਲਿਆ ਕਰ। ਫਿਰ ਅਜੇ ਮੈਂ ਟਿਊਸ਼ਨ ਜਾਣਾ, ਮਾਂ ਨੇ ਤੇ ਪਿਓ ਨੇ ਸਕੂਟਰੀ ਲੈ ਦਿੱਤੀ।
ਜੀਨਾਂ ਜੂਨਾਂ ਪਾਉਣ ਲੱਗ ਗਈ, ਫਿਰ ਕੰਜਰਖਾਨਾ ਸ਼ੁਰੂ ਕਰ ਲਿਆ, ਫਿਰ ਆਪਦੀ ਰੀਲਾਂ ਪਾਉਣ ਲੱਗ ਗਈ, ਵਲੌਗ ਬਣਾਉਣ ਲੱਗ ਗਈ। ਚਲੋ ਜੀ ਨੇ ਫਿਰ ਕੰਮ ਜੋਰਾਂ ਤੇ ਚਲਾ ਲਿਆ। ਫਿਰ ਉਸੇ ਕਰਤੂਤਾਂ ਤੇ ਚਾਰ ਦਿਨ ਕਿਹੜੇ ਮੁੰਡੇ ਨਾਲ ਗੱਲਬਾਤ, ਚਾਰ ਦਿਨ ਕਿਹਦੇ ਨਾਲ ਗੱਲਬਾਤ। ਐਡੀ ਸੱਚੀ ਸਵਿੱਤਰੀ ਹੈ ਨਹੀਂ, ਕਿਉਂਕਿ ਇਹਨਾਂ ਦੇ ਪਿੰਡ ਦੇ ਬੰਦਿਆਂ ਨੇ ਵੀ ਸਾਨੂੰ ਬਹੁਤ ਕੁਝ ਇਹਦੇ ਬਾਰੇ ਦੱਸਿਆ। ਜਿਹੜਾ ਇਸ ਕੁੜੀ ਦਾ ਦਾਦਾ ਸੀਗਾ, ਉਹ ਇਹਦੇ ਪਿਓ ਨੂੰ ਆਖਿਆ ਕਰੇ ਵੀ ਗੱਲ ਸੁਣ, ਤੂੰ ਕੁੜੀ ਨੂੰ ਸਮਝਾ ਲਾ, ਕੁੜੀ ਹੱਥੋਂ ਨਿਕਲ ਗਈ ਆ, ਇਹ ਹੁਣ ਆਪਣੀ ਇੱਜ਼ਤ ਰੋਲਦੀ ਫਿਰਦੀ ਆ। ਪਹਿਲਾਂ ਵੀ ਕਿਸੇ ਨਾਲ ਭੱਜ ਗਈ, ਮੁੜ ਆਈ, ਉਦੋਂ ਵੀ ਬੜੀ ਥੂ ਥੂ ਹੋਈ, ਤੇ ਹੁਣ ਤੁਸੀਂ ਸਕੂਟਰੀ ਲੈਤੀ, ਮੋਬਾਈਲ ਲੈਤਾ, ਹੁਣ ਵੀ ਇਹ ਹੋਟਲਾਂ ਹਾਟਲਾਂ 'ਚ ਜਾਂਦੀ ਆ ਮੁੰਡਿਆਂ ਨਾਲ, ਤੇ ਇਹਨੂੰ ਸਮਝਾ ਲਓ, ਇਹਦੇ ਛਿੱਤਰ ਪੋਲਾ ਕਰਕੇ ਇਹਨੂੰ ਘਰੇ ਬਹਾ ਲਓ, ਇਹ ਮੱਥੇ ਤੇ ਕਲੰਕ ਮਲਦੀ ਫਿਰਦੀ ਹੈ, ਇਹ ਆਪਣਾ ਮੂੰਹ ਕਾਲਾ ਕਰਦੀ ਫਿਰਦੀ ਹੈ। ਹੁਣ ਜਿਹੜਾ ਪਿਓ ਸੀ ਉਹ ਆਪਦੀ ਘਰ ਵਾਲੀ ਪਿੱਛੇ ਲੱਗਦਾ ਸੀਗਾ ਤੇ ਘਰ ਵਾਲੀ ਨੂੰ ਧੀ ਦਾ ਦਰੇਗ ਬਾਹਲਾ ਆਉਂਦਾ ਸੀਗਾ, ਕਿਉਂਕਿ ਮਾਵਾਂ ਨੂੰ ਧੀਆਂ ਦਾ ਬਾਹਲਾ ਆਉਂਦਾ ਹੁੰਦਾ ਦਰੇਗ, ਹਨਾ, ਵੀ ਲਾਡੋ ਲਾਡੋ ਕਹਿੰਦੀਆਂ ਹੁੰਦੀਆਂ ਨੇ। ਤੇ ਮਾਂ ਪਿਓ ਅੱਖਾਂ ਬੰਦ ਕਰਕੇ ਆਪਦੀ ਧੀ ਤੇ ਯਕੀਨ ਕਰਦੇ ਸੀ ਵੀ ਜੋ ਸਾਡੀ ਧੀ ਕਹਿੰਦੀ ਉਹ ਸੱਚ ਆ, ਹੋਰ ਲੋਕ ਜੋ ਬੋਲਦੇ ਆ ਬੋਲੀ ਜਾਣ, ਬਾਕੀ ਸਭ ਬਕਵਾਸ ਆ। ਦਾਦੇ ਨੇ ਬਹੁਤ ਪਿੱਟਿਆ ਕਰਨਾ ਕਿ ਕੁੜੀ ਹੱਥੋਂ ਨਿਕਲ ਗਈ ਆ, ਇਹਨੂੰ ਸਮਝਾ ਲਓ, ਨਹੀਂ ਤੇ ਮੈਂ ਤਾਂ ਕੰਡਾ ਕੱਢ ਦੇਣਾ ਜੀ। ਹੁਣ ਪਿਓ ਨੂੰ ਉਹ ਗੱਲ ਮਾੜੀ ਲੱਗਿਆ ਕਰੇ ਵੀ ਦਾਦਾ ਕਿਉਂ ਇਹ ਗੱਲਾਂ ਕਹਿੰਦਾ ਵੀ ਮੈਂ ਤਾਂ ਕੰਡਾ ਕੱਢ ਦੂੰ, ਜੇ ਕਰ ਦੂੰ, ਉਹ ਕਰ ਦੂੰ। ਚਲੋ ਜੀ, ਦਾਦੇ ਦੀ ਕਿਸੇ ਨਹੀਂ ਸੁਣੀ, ਦਾਦਾ ਰੌਲਾ ਪਾ ਪਾ ਕੇ ਹੰਬ ਗਿਆ। ਥੋੜਾ ਬਾਹਲਾ ਇਹਨਾਂ ਦਾ ਜ਼ਮੀਨ ਦਾ ਰੌਲਾ ਵੀ ਕਾਫੀ ਪੁਰਾਣਾ ਚੱਲਦਾ ਸੀ ਪਹਿਲਾਂ। ਚਲੋ ਜੀ, ਉਸ ਤੋਂ ਬਾਅਦ ਇਹ ਕੁੜੀ ਨੇ ਕੀਤਾ, ਇਹ ਹੋਣਾ ਥੋੜੇ ਦਿਨ ਪਹਿਲਾਂ ਫੇਰ ਘਰੋਂ ਭੱਜ ਗਈ। ਘਰੋਂ ਭੱਜ ਕੇ ਇਹਨੇ ਫਿਰ ਕਿਸੇ ਨਾਲ ਵਿਆਹ ਕਰਾ ਲਿਆ, ਫਿਰ ਮਾਂਗ 'ਚ ਸੰਧੂਰ ਭਰ ਲਿਆ, ਚੂੜਾ ਪਾ ਲਿਆ, ਫਿਰ ਰੀਲਾਂ ਪਾਉਣ ਲੱਗ ਗਈ। ਹੁਣ ਪਿੰਡ 'ਚ ਤਾਂ ਥੂ ਥੂ ਹੋਣੀ ਹੋਣੀ ਆ। ਪਹਿਲਾਂ ਭੱਜੀ ਸੀ ਦੋ ਤਿੰਨ ਸਾਲ, ਉਦੋਂ ਵੀ ਮਾਂਗ 'ਚ ਸੰਧੂਰ ਭਰ ਕੇ ਚੂੜਾ ਪਾ ਕੇ ਰੀਲਾਂ ਪਾਉਂਦੀ ਰਹੀ, ਉਦੋਂ ਪਿਓ ਦੀ ਬਥੇਰੀ ਖੇਡ ਆਈ, ਤੇ ਮਹੀਨੇ ਬਾਅਦ ਫਿਰ ਘਰੇ ਆ ਵੜੀ ਤਲਾਕ ਲੈ ਕੇ, ਤੇ ਹੁਣ ਫੇਰ ਭੱਜ ਗਈ। ਹੁਣ ਫੇਰ ਮਾਂਗ 'ਚ ਸੰਧੂਰ ਤੇ ਚੂੜੇ ਤੇ ਕਿਤੇ ਲਿਪੋ ਪੋਪੇ ਤੇ ਜੱਫੋ ਜੱਫੀ ਸਾਰਾ ਕੁਝ ਚੱਲਦਾ। ਹੁਣ ਦਾਦਾ ਕਹਿੰਦਾ ਵੀ ਦੱਸੋ ਵੀ ਮੈਂ ਤੁਹਾਨੂੰ ਕਹਿੰਦਾ ਸੀ ਨਾ ਵੀ ਇਹਨੂੰ ਸਮਝਾ ਲਓ, ਸਮਝਾ ਲਓ, ਆਹ ਵੇਖ ਲਓ ਚਗਲ ਨੇ ਉਹੀ ਕੰਮ ਕਰਤਾ, ਪਿੰਡ 'ਚ ਮੂੰਹ ਵਿਖਾਉਣ ਜੋਗਾ ਨਹੀਂ ਛੱਡਿਆ, ਦੂਜੀ ਵਾਰ ਫੇਰ ਭੱਜ ਗਈ। ਹੁਣ ਪਿਓ ਅੱਗੋਂ ਦਾਦੇ ਨਾਲ ਖੈਬੜ ਪੈਂਦਾ, ਸ਼ਾਇਦ ਦੀਵਾਲੀ ਵਾਲੀ ਰਾਤ ਦੀ ਗੱਲ ਆ, ਖੈਬੜ ਦਾ ਖੈਬੜ ਦਾ ਪਿਓ ਪੁੱਤਾਂ 'ਚ ਕਲੇਸ਼ ਵੱਧ ਗਿਆ ਤੇ ਦਾਦੇ ਕੋਲੇ ਅਸਲਾ ਸੀ ਕਿ ਉਹਨੇ ਗੋਲੀ ਚਲਾਤੀ ਤੇ ਪਿਓ ਦੇ ਗੋਲੀ ਵੱਜ ਗਈ। ਪਿਓ ਵਿਚਾਰਾ ਦੁਨੀਆ ਨੂੰ ਅਲਵਿਦਾ ਕਹਿ ਗਿਆ, ਜਾਣੀ ਕਿ ਪਿਓ ਦੇ ਹੱਥੋਂ ਪੁੱਤ ਮਰ ਗਿਆ। ਤੇ ਮਰਿਆ ਕਿਉਂ, ਕਤਲ ਹੋਇਆ ਕਾਹਤੋਂ? ਆ ਚਵਲ ਦੇ ਕਰਕੇ, ਕਿਉਂਕਿ ਇਹਨੇ ਆਪਦੇ ਦਾਦੇ ਦੀ ਪੱਗ ਬਰਾਬਰ ਹੀ ਰੋਲੀ ਆ, ਜਿੰਨੀ ਇਹਨੇ ਪਿਓ ਦੀ ਰੋਲੀ ਆ ਉਦੋਂ ਵੱਧ ਕੇ ਦਾਦੇ ਦੀ ਰੋਲਤੀ ਇਹਨੇ। ਕਿਉਂਕਿ ਜੇ ਕੋਈ ਧੀ ਭੈਣ ਇਹੋ ਜਿਹਾ ਕਦਮ ਚੱਕਦੀ ਆ ਤੇ ਕਲੰਕ ਇਕੱਲਾ ਪਿਓ ਦੇ ਮੂੰਹ ਤੇ ਨਹੀਂ ਲੱਗਦਾ, ਚਾਚੇ ਤਾਇਆਂ ਦੇ, ਦਾਦੇ ਦੇ, ਪੜਦਾਦੇ ਦੇ ਜਿਹੜੇ ਵੀ ਹੁੰਦੇ ਆ, ਸਾਰਿਆਂ ਦੇ ਮੱਥੇ ਤੇ ਕਲੰਕ ਲੱਗ ਜਾਂਦਾ ਕਿ ਇਹਨਾਂ ਦੀ ਕੁੜੀ ਨੇ ਆਹ ਕੰਮ ਕੀਤਾ। ਸਾਰਾ ਲਾਣਾ ਹੀ ਬਦਨਾਮ ਹੋ ਜਾਂਦਾ, ਸਾਰੀ ਪੀੜ੍ਹੀ ਬਦਨਾਮ ਹੋ ਜਾਂਦੀ ਹੈ। ਪਿਓ ਦਾ ਕਤਲ ਹੋ ਗਿਆ, ਇਹ ਮਾਂ ਦੀ ਧੀ ਨਹੀਂ ਗਈ ਉੱਥੇ, ਇਹ ਆਪਦੀਆਂ ਰੀਲਾਂ ਪਾਈ ਗਈ ਆ, ਇਹ ਆਪਦੇ ਵਲੌਗ ਪਾਈ ਗਈ ਆ।
ਪਿਓ ਦਾ ਸੰਸਕਾਰ ਹੋਇਆ, ਉਧਰੋਂ ਪਿਓ ਦਾ ਸੰਸਕਾਰ ਹੋਣ ਡਿਆ, ਉਧਰੋਂ ਇਹ ਮਾਂ ਧੀ ਰੀਲਾਂ ਪਾਉਣ ਡਈ ਆ, ਵਲੌਗ ਪਾਉਣ ਡਈ ਆ। ਪਿਓ ਦੇ ਫੁੱਲ ਚੁਗੇ ਗਏ, ਉੱਥੇ ਜਾ ਕੇ ਫਿਰ ਵੀ ਨਹੀਂ ਵੜੀ ਤੇ ਉਲਟਾ ਸਟੋਰੀਆਂ ਪਾ ਕੇ ਦਾਦੇ ਨੂੰ ਧਮਕੀਆਂ ਦੇਣ ਡਈ ਆ ਕਿ ਮੇਰੇ ਦਾਦੇ ਨੇ ਮੇਰਾ ਪਿਓ ਮਾਰਤਾ, ਮੈਂ ਹਿਸਾਬ ਲਵਾਂਗੀ। ਉਹ ਝੂਠੇ, ਤੇਰੇ ਕਰਕੇ ਤਾਂ ਸਾਰਾ ਘਰ ਬਰਬਾਦ ਹੋ ਗਿਆ। ਤੂੰ ਤਾਂ ਸਾਰੇ ਲਾਣੇ ਬਾਣੇ ਦੇ ਮੱਥੇ ਤੇ ਕਲੰਕ ਮਲਤਾ, ਕਿਸੇ ਨੂੰ ਮੂੰਹ ਵਿਖਾਉਣ ਜੋਗਾ ਨਹੀਂ ਛੱਡਿਆ। ਤੇ ਆਹ ਵੀਡੀਓ ਮੇਰਾ ਪਾਉਣ ਦਾ ਇੰਨਾ ਕੁ ਮਕਸਦ ਸੀਗਾ ਕਿ ਬਹੁਤ ਸਾਰੀਆਂ ਮਾਂ ਪਿਓ ਦੀਆਂ ਲਾਡਲੀਆਂ ਹੋਰ ਵੀ ਇੰਸਟਾਗ੍ਰਾਮ ਤੇ ਖੇਹ ਬੜੀ ਉਡਾਉਂਦੀਆਂ ਨੇ। ਮਾਂ ਪਿਓ ਨੇ ਵੱਡੇ ਵੱਡੇ ਆਈਫੋਨ ਲੈ ਕੇ ਦਿੱਤੇ ਆ, ਮਹਿੰਗੇ ਮਹਿੰਗੇ, ਵੀ ਧੀਓ ਉਡਾਓ ਖੇਹ, ਪਾਓ ਦਾਦੇ ਦੇ ਸਿਰ 'ਚ ਤੇ ਪਿਓ ਦੇ ਸਿਰ 'ਚ। ਜਿਹੜੇ ਜਿਹੜੇ ਲੋਕਾਂ ਨੇ ਆਪਦੀਆਂ ਜਵਾਕੜੀਆਂ ਨੂੰ ਛੋਟੀ ਉਮਰ ਦੇ ਨੂੰ ਮੋਬਾਈਲ ਲੈ ਕੇ ਦਿੱਤੇ ਆ, ਉਹ ਆਹ ਵੀਡੀਓ ਤੋਂ ਸਬਕ ਲੈ ਲਓ ਕਿ ਹੱਦ ਤੋਂ ਜ਼ਿਆਦੀ ਆਜ਼ਾਦੀ ਧੀਆਂ ਭੈਣਾਂ ਲਈ ਬਹੁਤ ਮਾੜੀ ਸਾਬਤ ਹੁੰਦੀ ਆ, ਕਿਉਂਕਿ ਅੱਜ ਦਾ ਟਾਈਮ ਹੀ ਇਹੋ ਜਿਹਾ ਆ ਗਿਆ। ਪੁਰਾਣੇ ਬੁੜੇ ਏਡੇ ਪਾਗਲ ਨਹੀਂ ਹੁੰਦੇ ਸੀਗੇ ਜਿਹੜੇ ਧੀ ਭੈਣ ਨੂੰ ਘਰ ਦੀ ਚਾਰ ਦੀਵਾਰੀ 'ਚ ਰੱਖਦੇ ਸੀਗੇ। ਉਹਨਾਂ ਨੂੰ ਪਤਾ ਸੀਗਾ ਵੀ ਇਹ ਆਜ਼ਾਦੀ ਬਹੁਤ ਮਾੜੀ ਆ, ਇਹ ਆਜ਼ਾਦੀ ਮੱਥਿਆਂ ਤੇ ਕਲੰਕ ਲਵਾ ਦਿੰਦੀ ਆ। ਪਰ ਹੁਣ ਜ਼ਮਾਨਾ ਐਡਵਾਂਸ ਹੋ ਗਿਆ। ਐਡਵਾਂਸ ਐਡਵਾਂਸ ਦੇ ਵਿੱਚ ਲੋਕਾਂ ਨੇ ਇੱਜ਼ਤਾਂ ਦੀ ਜਮਾਂ ਆਪਦੀ ਖੇਹ ਮਿੱਟੀ ਕਰਾ ਲਈ ਆ। ਹੁਣ ਆਹ ਕੁੜੀ ਵੇਖ ਲਓ, ਇਹਦੇ ਕਰਕੇ ਇਹਦੇ ਦਾਦੇ ਦੇ ਹੱਥੋਂ ਇਹਦੇ ਪਿਓ ਦਾ ਕਤਲ ਹੋ ਗਿਆ। ਪਰ ਇਹ ਨਾ ਪਿਓ ਦੇ ਸੰਸਕਾਰ ਤੇ ਗਈ, ਨਾ ਪਿਓ ਦੇ ਭੋਗ ਤੇ ਗਈ, ਨਾ ਪਿਓ ਦੇ ਫੁੱਲਾਂ ਤੇ ਗਈ। ਇਹ ਆਪਦੀਆਂ ਰੀਲਾਂ ਪਾ ਰਹੀ ਹੈ ਤੇ ਵਲੌਗ ਪਾ ਰਹੀ ਹੈ ਤੇ ਵਸਣਾ ਇਹਨੇ ਇਹਦੇ ਘਰ ਵੀ ਨਹੀਂ ਹੈਗਾ। ਇਹ ਵੀ ਗੱਲ ਨੂੰ ਮੈਂ ਲਿਖ ਕੇ ਦੇਣਾ। ਇਹੋ ਜਿਹੀਆਂ ਕਿਸੇ ਦੇ ਘਰ ਨਹੀਂ ਵਸਦੀਆਂ ਹੁੰਦੀਆਂ ਜਿਹੜੀਆਂ ਇੰਸਟਾਗ੍ਰਾਮ ਦੇ ਉੱਪਰ ਲੋਕਾਂ ਨੂੰ ਗੰਦੀਆਂ ਗਾਲਾਂ ਕੱਢਦੀਆਂ ਨੇ, ਇੰਸਟਾਗ੍ਰਾਮ ਦੇ ਉੱਪਰ ਅਜੀਬੋ ਗਰੀਬ ਰੀਲਾਂ ਪਾਉਂਦੀਆਂ ਨੇ। ਉਹਨਾਂ ਨੂੰ ਸਹੁਰੇ ਦਾ ਕੀ ਡਰ ਹੋਊਗਾ? ਉਹਨਾਂ ਨੂੰ ਘਰ ਵਾਲੇ ਦਾ ਕੀ ਡਰ ਹੋਊਗਾ? ਜਿਹਨੇ ਅੱਜ ਆਪਦਾ ਪਿਓ ਮਰਾਤਾ, ਕੱਲ੍ਹ ਨੂੰ ਸਹੁਰਾ ਵੀ ਮਰਾ ਦੂ। ਜਿਹਨੇ ਆਪਦੇ ਪਿਓ ਤੇ ਦਾਦੇ ਦੀ ਇੱਜ਼ਤ ਬਾਰੇ ਨਹੀਂ ਸੋਚਿਆ, ਉਹ ਸਹੁਰੇ ਦੀ ਇੱਜ਼ਤ ਬਾਰੇ ਕੀ ਸੋਚ ਲੂ? ਇਸ ਗੱਲ ਕਰਕੇ ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਧੀਆਂ ਭੈਣਾਂ ਨੂੰ ਸੋਸ਼ਲ ਮੀਡੀਆ ਤੋਂ ਦੂਰ ਰੱਖੋ, ਦੂਰ ਰੱਖੋ, ਨਹੀਂ ਤੇ ਕਦੋਂ ਮੂੰਹ ਤੇ ਕਾਲਖ ਮਲੀ ਜਾਂਦੀ ਆ, ਪਤਾ ਨਹੀਂ ਜੇ ਲੱਗਦਾ। ਇਹ ਰੀਲਾਂ ਰੂਲਾਂ ਦੇ ਫੇਮ ਦੇ ਚੱਕਰ ਨੇ ਬੜੇ ਘਰ ਪੱਟਤੇ ਆ, ਬੜੇ ਘਰ ਉਜਾੜਤੇ ਆ। ਲੋਕੋ, ਸਿਆਣੇ ਬਣ ਜਾਓ, ਬਣ ਜਾਓ। ਬਾਕੀ ਤੁਹਾਡੀ ਸਮਝ ਆ, ਤੁਸੀਂ ਇਹ ਗੱਲ ਨੂੰ ਸਮਝਣਾ ਜਾਂ ਨਹੀਂ ਸਮਝਣਾ। ਹੁਣ ਇਸ ਕੁੜੀ ਦੀਆਂ ਖਬਰਾਂ ਸੋਸ਼ਲ ਮੀਡੀਆ ਤੇ ਧੜਾ ਧੜ ਚੱਲ ਰਹੀਆਂ ਨੇ, ਅਖਬਾਰਾਂ 'ਚ ਛਾਪ ਰਹੀਆਂ ਨੇ। ਪੂਰੀ ਇਹ ਕੁੜੀ ਫੇਮਸ ਹੋਈ ਪਈ ਆ, ਵਾਇਰਲ ਹੋਈ ਪਈ ਆ। ਹੋਈ ਕਾਹਦੇ 'ਚ ਆ? ਕਿ ਇਸ ਕੁੜੀ ਨੇ ਪਿਓ ਦਾ ਕਤਲ ਕਰਾਤਾ, ਪਿਓ ਦਾ ਕਤਲ ਕਰਾਤਾ, ਪਿਓ ਦਾ ਕਤਲ ਕਰਾਤਾ, ਘਰੋਂ ਭੱਜ ਕੇ ਵਿਆਹ ਕਰਾ ਲਿਆ, ਘਰੋਂ ਭੱਜ ਕੇ ਵਿਆਹ ਕਰਾ ਲਿਆ। ਤੇ ਜਿਹਨੇ ਵਿਆਹ ਕਰਾ ਲਿਆ, ਤਰਦਾ ਉਹ ਵੀ ਨਹੀਂ, ਪਾਰ ਕਿਨਾਰੇ ਉਹ ਵੀ ਨਹੀਂ ਲੱਗਦਾ, ਵੀ ਗਰੰਟੀ ਆ ਮੇਰੀ ਗੱਲ ਦੀ। ਬਾਕੀ ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਤਾਂ ਮਾਫੀ ਚਾਹੁੰਦੇ ਆ। ਵੀਡੀਓ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਲੋਕਾਂ ਤੱਕ ਵੀਡੀਓ ਪਹੁੰਚੇ ਤੇ ਵੱਧ ਤੋਂ ਵੱਧ ਲੋਕ ਸੁਚੇਤ ਹੋਣ ਕਿ ਦੁਨੀਆ ਤੇ ਆ ਕੀ ਕੁਝ ਬਣ ਡਿਆ ਜੇ। ਧੀਆਂ ਭੈਣਾਂ ਨੂੰ, ਆਪਦੇ ਜਵਾਕਾਂ ਨੂੰ ਮੋਬਾਈਲ ਤੋਂ ਦੂਰ ਕਰ ਲਓ, ਸੋਸ਼ਲ ਮੀਡੀਆ ਤੋਂ ਦੂਰ ਕਰ ਲਓ, ਨਹੀਂ ਤਾਂ ਬੜਾ ਭਿਆਨਕ ਸਮਾਂ ਆਉਣਾ ਜੇ। ਬਾਕੀ ਆਪੋ ਆਪਣੀ ਸਮਝ ਆ, ਜਿਹੜਾ ਕੁਝ ਮੈਂ ਤੁਹਾਨੂੰ ਦੱਸਣਾ ਸੀ ਦੱਸਤਾ। ਬਾਕੀ ਕਿਸੇ ਦੇ ਗੋਡੇ ਲੱਗੇ, ਗਿੱਟੇ ਲੱਗੇ, ਉਹਦਾ ਆਪਾਂ ਨਹੀਂ ਕੋਈ ਹੱਲ ਕਰ ਸਕਦੇ। ਤੇ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।